ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। FARID WORKS channel ਤੇ ਤੁਹਾਡਾ ਸਭ ਦਾ ਸਵਾਗਤ ਆ। ਤੁਸੀਂ ਵੇਖੋਗੇ ਕਿ ਆਹ ਇੱਕ ਇੰਟਰਲੋਕ ਟਾਇਲ ਲੱਗੀ ਹੋਈ ਹੈ। ਵੇਖ ਕੇ ਤੁਹਾਨੂੰ ਭੁਲੇਖਾ ਪੈਂਦਾ ਹੋਊਗਾ ਵੀ ਇੰਟਰਲੋਕ ਟਾਇਲ ਲੱਗੀ ਹੋਈ, ਪਰ ਇਹ ਇੰਟਰਲੋਕ ਟਾਇਲ ਨਹੀਂ। ਇਹ ਅਸੀਂ ਇੱਕ ਫਰਮਾ ਤਿਆਰ ਕੀਤਾ, ਜੋ ਤੁਹਾਨੂੰ ਫਰਮਾ ਵੀ ਵਿਖਾਉਣ ਲੱਗੇ ਹਾਂ। ਉਹ ਇਹ ਆਹ ਫਰਮਾ ਇਸ ਤਰ੍ਹਾਂ ਦਾ ਫਰਮਾ ਬਣਿਆ ਹੋਇਆ ਹੈ ਪੱਤੀ ਦਾ। ਇਸ ਤਰ੍ਹਾਂ ਪੱਤੀ ਉੱਪਰ ਰੱਖ ਕੇ, ਕ੍ਰੈਸ਼ਰ ਪਾ ਕੇ, ਸੀਮੈਂਟ ਵਗੈਰਾ ਪਾ ਕੇ ਇਸ ਪੱਤੀ ਨੂੰ ਇਹਦੇ ਵਿੱਚ ਨੱਪ ਦਿੰਦੇ ਆ ਅਤੇ ਇੰਟਰਲੋਕ ਦੀ ਤਰ੍ਹਾਂ ਟਾਇਲ ਤਿਆਰ ਹੋ ਜਾਂਦੀ ਆ। ਸਸਤੇ ਦਾ ਸਸਤਾ ਜੁਗਾੜ ਆ। ਪੂਰਾ ਵਧੀਆ ਕ੍ਰੈਸ਼ਰ ਪਾ ਕੇ ਤੁਸੀਂ ਆਪਦੇ ਆਪ ਆਪਣੇ ਘਰੇ ਇਹ ਜੁਗਾੜ ਤਿਆਰ ਕਰ ਸਕਦੇ ਹੋ। ਤੁਹਾਨੂੰ ਕਿਵੇਂ ਲੱਗਿਆ ਇਹ ਜੁਗਾੜ? ਵੀਡੀਓ ਸ਼ੇਅਰ ਕਰੋ। ਧੰਨਵਾਦ ਜੀ।
ਇਹ ਲੱਗ ਗਿਆ ਕਿ ਪੰਦਰਾਂ ਵੀਹ ਮਿੰਟ ਹਨਾ?
ਬਈ ਲੱਗ ਜਾਂਦਾ ਕੋਈ ਕੰਮ ਬਰੀਕ ਹੈ ਨਾ ਥੋੜ੍ਹਾ।
ਚੱਲ ਤੂੰ ਤੂੰ ਬਣਾ ਕੇ ਰੱਖ ਦੇ, ਠੀਕ ਆ?
ਹਾਂ,
ਠੀਕ ਆ।
ਜਾਣਾ ਕਿਤੇ ਹੁਣ?
ਹੈਂ?
ਤੂੰ ਜਾਣਾ ਕਿਤੇ?
ਮੈਂ ਫਿਰ ਅਹ, ਪੰਪ ਤੇ ਲਾਉਣੇ ਆ, ਪਸ਼ੂ ਧੁੱਪੇ ਖੜੇ ਆ, ਇੱਕ ਚੱਕ ਕੇ ਖਾਂਦਾ।
ਉਹ ਫੋਨ ਤੇਰਾ ਫਿਰ ਇੱਥੇ ਪਿਆ।
ਫੋਨ ਦਾ ਵੀ ਹਨਾ ਪੰਗਾ।
ਹਾਂ, ਨਹੀਂ ਬਹਿ ਜਾ ਦਸ ਮਿੰਟ, ਘਰੇ ਫੋਨ ਕਰਦੇ ਮਾਤਾ ਨੂੰ।
ਉਹ ਕੋਈ ਪਸ਼ੂਆਂ ਨੂੰ ਨਹੀਂ ਕੋਈ ਛੇੜਦਾ, ਤਾਂ ਮੈਂ ਆਪ ਹੀ ਕਰਨਾ ਹੈ।
ਠੀਕ ਆ।
ਪਹਿਲਾਂ ਸਿਸਟਮ ਖੁੱਲਾ ਕਰ, ਪਹਿਲਾਂ ਵੀ ਖੁੱਲਾ ਸੀ।
ਨਾਲ ਫਿਰ ਖੇਤੀ ਵੀ ਕਰਦਾ?
ਹਾਂ ਬਈ।
ਕਿੰਨਾ ਕੁ ਵਾਹਣ ਤੇਰੇ ਕੋਲੇ?
ਹੈਗਾ ਕੋਈ ਤਿੰਨ ਸਾਢੇ ਤਿੰਨ ਕਿੱਲੇ।
ਨਾਲ ਫਿਰ ਇਹ ਪਸ਼ੂਆਂ ਦਾ ਹੈ।
ਹਾਂ।
ਵਿਆਹ ਹੋ ਗਿਆ ਤੇਰਾ ਕਿ ਨਹੀਂ?
ਨਹੀਂ ਬਈ।
ਠੀਕ।
ਆਈਲੈਟਸ ਵਾਲੇ ਬੰਦੇ ਮਿਲਦੇ, ਆਈਲੈਟਸ ਵਾਲਾ ਮੈਨੂੰ ਚਾਹੀਦਾ ਨਹੀਂ ਯਾਰ।
ਹਾਂ, ਬਾਹਰ ਤੁਰੇ ਜਾਂਦੇ ਆ।
ਆਉਣਾ ਮੈਂ ਤਾਂ ਛੋਟਾ ਬਾਹਰ ਆ, ਇੱਕ ਚਾਚੇ ਦਾ ਪੁੱਤ ਬਾਹਰ ਆ, ਤੇ ਸਾਰਿਆਂ ਦਾ ਬਾਹਰ ਜਾ ਕੇ ਉਹਨੇ ਲੋਟ ਆਉਂਦਾ ਬਈ ਯਾਰ। ਤੇ ਇੱਥੋਂ ਵਾਲਾ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। FARID WORKERS channel 'ਤੇ ਤੁਹਾਡਾ ਸਭ ਦਾ ਸਵਾਗਤ ਆ। ਤੁਸੀਂ ਵੇਖੋਗੇ ਕਿ ਆਹ ਇੱਕ ਇੰਟਰਲੋਕ ਟਾਇਲ ਲੱਗੀ ਹੋਈ ਹੈ। ਵੇਖ ਕੇ ਤੁਹਾਨੂੰ ਭੁਲੇਖਾ ਪੈਂਦਾ ਹੋਊਗਾ ਵੀ ਇੰਟਰਲੋਕ ਟਾਇਲ ਲੱਗੀ ਹੋਈ, ਪਰ ਇਹ ਇੰਟਰਲੋਕ ਟਾਇਲ ਨਹੀਂ। ਇਹ ਅਸੀਂ ਇੱਕ ਫਰਮਾ ਤਿਆਰ ਕੀਤਾ, ਜੋ ਤੁਹਾਨੂੰ ਫਰਮਾ ਵੀ ਵਿਖਾਉਣ ਲੱਗੇ ਹਾਂ। ਉਹ ਇਹ ਆਹ ਫਰਮਾ ਇਸ ਤਰ੍ਹਾਂ ਦਾ ਫਰਮਾ ਬਣਿਆ ਹੋਇਆ ਹੈ ਪੱਤੀ ਦਾ। ਇਸ ਤਰ੍ਹਾਂ ਪੱਤੀ ਉੱਪਰ ਰੱਖ ਕੇ ਕ੍ਰੈਸ਼ਰ ਪਾ ਕੇ, ਸੀਮੈਂਟ ਵਗੈਰਾ ਪਾ ਕੇ ਇਸ ਪੱਤੀ ਨੂੰ ਇਹਦੇ ਵਿੱਚ ਨੱਪ ਦਿੰਦੇ ਆ ਅਤੇ ਇੰਟਰਲੋਕ ਦੀ ਤਰ੍ਹਾਂ ਟਾਇਲ ਤਿਆਰ ਹੋ ਜਾਂਦੀ ਆ। ਸਸਤੇ ਦਾ ਸਸਤਾ ਜੁਗਾੜ ਆ। ਪੂਰਾ ਵਧੀਆ ਕ੍ਰੈਸ਼ਰ ਪਾ ਕੇ ਤੁਸੀਂ ਆਪਦੇ ਆਪ ਆਪਣੇ ਘਰੇ ਇਹ ਜੁਗਾੜ ਤਿਆਰ ਕਰ ਸਕਦੇ ਹੋ। ਤੁਹਾਨੂੰ ਕਿਵੇਂ ਲੱਗਿਆ ਇਹ ਜੁਗਾੜ? ਵੀਡੀਓ ਸ਼ੇਅਰ ਕਰੋ। ਧੰਨਵਾਦ ਜੀ।